ਰਾਮਪੁਰਾ ਫੂਲ ਤੋਂ ਸਾਬਕਾ ਵਿਧਾਇਕ ਹਰਬੰਸ ਸਿੰਘ ਜਲਾਲ, ਜਿਹੜੇ ਆਪਣੇ ਬਿਆਨਾਂ ਕਰਕੇ ਪਿਛਲੇ ਸਮੇਂ ਵਿੱਚ ਕਾਫੀ ਚਰਚਾ 'ਚ ਰਹੇ ਨੇ। ਅੱਜ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਬੰਸ ਸਿੰਘ ਜਲਾਲ ਨੇ ਸੁਖਪਾਲ ਸਿੰਘ ਖਹਿਰਾ ਤੇ ਕਾਫੀ ਸੰਗੀਨ ਦੋਸ਼ ਲਾਏ ਨੇ। ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੂੰ ਤਸਕਰਾਂ ਦਾ ਸਾਥੀ ਤੱਕ ਕਹਿ ਦਿੱਤਾ ਹੈ। ਇਸ ਤੋਂ ਇਲਾਵਾ ਡਾਕਟਰ ਗਾਂਧੀ ਹੋਣ ਤੇ ਭਾਵੇਂ ਪ੍ਰਕਾਸ਼ ਸਿੰਘ ਬਾਦਲ, ਅੱਜ ਇਸ ਐਮਐਲਏ ਦੇ ਨਿਸ਼ਾਨੇ ਤੇ ਰਹੇ।
ਫਫੇ ਕੁੱਟਣੀ। ਭਾਵੇਂ ਬੰਦਾ ਜਦੋਂ ਕਿਸੇ ਨੂੰ ਗੁੰਮਰਾਹ ਕਰਦਾ ਹੈ, ਉਦੋਂ ਕੋਈ ਨਾ ਕੋਈ ਸਬਜ਼ ਬਾਗ ਵਿਖਾ ਕੇ ਗੁੰਮਰਾਹ ਕਰਦਾ ਹੈ, ਕੋਈ ਨਾ ਕੋਈ ਪੁਆਇੰਟ ਲੈ ਕੇ ਕਰਦਾ ਹੈ। ਪਰ ਮੈਂ ਇਹ ਮਹਿਸੂਸ ਕਰਦਾ ਕਿ ਗਾਂਧੀ ਜੀ ਦਾ ਤੇ ਖਹਿਰਾ ਸਾਹਿਬ ਦਾ ਇਹ ਦੇਸ਼ ਧਰੋਹ ਹੈ, Punjab ਧਰੋਹ ਹੈ, ਇਦੋਂ ਵੱਡੀ ਗਦਾਰੀ ਕੋਈ ਹੋ ਨਹੀਂ ਸਕਦੀ। ਪਰ ਮੈਂ ਇਸ ਤੋਂ ਬਾਅਦ ਤਿੰਨ ਲਫ਼ਜ਼ ਕਰਦੇ ਹਾਂ। ਗਦਾਰੀ ਤੋਂ ਮੇਰਾ ਭਾਵ ਕੋਈ ਕੌਮ ਗਦਾਰੀ, ਕੋਈ ਦੇਸ਼ ਗਦਾਰੀ, ਕੋਈ ਵੱਡਾ ਨਹੀਂ। ਗਦਾਰੀ ਮੈਂ ਉਸ ਨੂੰ ਸਮਝਦਾ ਕਿਸੇ ਦੇ ਵਿੱਚ ਕਿਸੇ ਪਾਰਟੀ ਦਾ ਮੈਂਬਰ, ਕਿਸੇ ਫੌਜ ਦਾ ਮੈਂਬਰ ਹੁੰਦੇ ਹੋਏ ਆਪਦੇ ਹਿੱਤਾਂ ਨੂੰ ਛੱਡ ਕੇ ਦੂਜਿਆਂ ਦੇ ਹਿੱਤਾਂ ਨੂੰ ਪਾਲਣਾ ਕਰਨ ਲੱਗ ਪਿਆ, ਉਹ ਗਦਾਰੀ ਹੁੰਦੀ ਹੈ। ਇਹ ਗਾਂਧੀ ਜੀ Punjab ਦੇ ਨੇ, Punjab ਤੋਂ ਚੁਣੇ ਗਏ ਨੇ। ਗਾਂਧੀ ਜੀ ਨੇ ਕਦੇ ਨਹੀਂ ਸੈਂਟਰ ਦੇ ਵਿੱਚ ਇਹ ਗੱਲ ਕਹੀ ਕਿ ਜੀ ਆਪਣਾ ਹਿੰਦੁਸਤਾਨ ਬਹੁਤ ਗਰੀਬ ਹੈ, ਇੱਥੇ ਤੁਸੀਂ ਹੀਰੋਇਨ ਬਣਾਓ, ਹੀਰੋਇਨ ਬਣਾ ਕੇ ਬਾਹਰ ਭੇਜੋ। ਤੇ ਗਾਂਧੀ ਜੀ ਨੇ ਕਦੇ ਨਹੀਂ ਕਿਹਾ ਕਿ ਇੱਥੇ ਤੁਸੀਂ ਸਾਰੀਆਂ ਦੂਜੀਆਂ ਕਣਕਾਂ ਕੁਣਕਾਂ ਦਾ ਇੱਥੇ ਸੂਟ ਨਹੀਂ ਕਰਦੀਆਂ, ਬੜੀਆਂ ਔਖੀਆਂ ਹੈ ਤੇ ਪਾਣੀ ਦੀ ਆਪਾਂ ਨੂੰ ਕਮੀ ਹੈ ਤੇ ਤੁਸੀਂ ਇੱਥੇ ਸਾਰੇ ਅਫੀਮ ਦੀ ਖੇਤੀ ਕਰਵਾ ਦਿਓ। ਤੇ ਗਾਂਧੀ ਜੀ Punjab ਵਾਸਤੇ ਜਦੋਂ ਇਹਨੂੰ ਕਦੇ ਉਹਨਾਂ ਨੇ ਹਿੰਦੁਸਤਾਨ ਵਾਸਤੇ ਮੰਗ ਨਹੀਂ ਕੀਤੀ, Punjab ਵਾਸਤੇ ਉਚੇਚੇ ਤੌਰ ਦੇ ਉੱਤੇ ਉਹ ਰੱਟਾ ਕਿਉਂ ਲਾ ਰਹੇ ਇਸ ਗੱਲ ਦੇ ਉੱਤੇ? ਗਾਂਧੀ ਜੀ ਕਿਸੇ ਵੱਡੀ ਏਜੰਸੀ ਨੂੰ ਖੁਸ਼ ਕਰਨ ਦੀ ਖਾਤਰ, ਕਿਸੇ ਵੱਡੀ ਏਜੰਸੀ ਨੂੰ ਮੁਨਾਫਾ ਜਾਂ ਲੈ ਚੁੱਕੇ ਹੈ ਜਾਂ ਲੈਣ ਵਾਲੇ ਹੈ, ਆਸ ਹੈ ਉਹਨਾਂ ਨੂੰ, ਇਸ ਕਰਕੇ ਗਾਂਧੀ ਜੀ Punjab ਨਾਲ ਵਿਸ਼ਵਾਸਘਾਤ ਕਰ ਰਹੇ ਹੈ। ਲੋਕਾਂ ਨੇ ਵਿਸ਼ਵਾਸ ਕੀਤਾ, ਗਾਂਧੀ ਜੀ ਕਰ ਰਹੇ ਹੈ। ਹੁਣ ਖਹਿਰਾ ਸਾਹਿਬ ਹੈ, ਖਹਿਰਾ ਸਾਹਿਬ ਨੂੰ ਆਪਣਾ ਬੈਂਸ ਭਰਾਵਾਂ ਨੇ ਕਿਵੇਂ ਜਿਉਂਦਾ ਕੀਤਾ, ਦੁੱਖ ਦੇ ਟਾਈਮ ਦੇ ਉੱਤੇ ਨਾਲ ਖੜ੍ਹੇ, ਕਿੰਨੀ ਉਹਨਾਂ ਦੀ ਮਦਦ ਕੀਤੀ। ਇਸ ਵੇਲੇ ਖਹਿਰਾ ਸਾਹਿਬ ਨੇ ਬਿਲਕੁਲ, ਮੈਂ ਤਾਂ ਇਸ ਨੂੰ ਜੇ ਤੁਸੀਂ ਮੇਰੇ ਬੈਂਸ ਸਾਹਿਬ ਨੇ ਮੰਨਣਾ ਨਹੀਂ ਗਾ ਕਿਉਂਕਿ ਇਲੈਕਸ਼ਨ ਦਾ ਦਿਨ ਹੈ, ਵੋਟਾਂ ਸਾਂਝੀਆਂ ਲੈਣੀਆਂ, ਉਹਨਾਂ ਨਾਲ ਵੀ ਵਿਸ਼ਵਾਸਘਾਤ ਕਰਕੇ ਖਹਿਰਾ ਸਾਹਿਬ ਨੇ ਉਹਨਾਂ ਕੰਨੀ ਪਿੱਠ ਕਰਕੇ ਗਾਂਧੀ ਜੀ ਨੂੰ ਲੀਡਰ ਮੰਨ ਲਿਆ। ਸਿਰਫ ਗਾਂਧੀ ਜੀ ਹੁਣ ਉਹਦੀਆਂ ਥਾਂ ਥਾਂ ਉਹਦੇ ਤੇ ਆਉਂਦੇ ਨੇ, ਸਿਰਫ ਇਸੇ ਗੱਲ ਦੇ ਉੱਤੇ ਕਿ ਇਹਨਾਂ ਨੇ ਆਪਦੀ ਪਾਰਟੀ ਬਣਾਈ, ਆਪਦੀ ਪਾਰਟੀ ਕਿਵੇਂ ਬਣਾਇਆ, ਲੋਕਾਂ ਨਾਲ ਧੋਖਾ ਕਿਵੇਂ ਕੀਤਾ, ਕਾਨੂੰਨੀ ਪੋਜੀਸ਼ਨ ਕੀ ਹੈ, ਕਿਵੇਂ ਡਿਸਮਿਸ ਹੋਣ ਤੋਂ ਬਚ ਰਹੇ ਨੇ, ਅਜੇ ਵੀ ਮਤਲਬ ਹੋਣਾ ਤਾਂ ਪੈਣਾ ਹੀ ਹੈ, ਉਹ ਆਪਾਂ ਮੈਟਰ ਵੱਖਰਾ ਹੈ। ਪਰ ਆਪਦੀ ਪਾਰਟੀ ਜਿੱਦੇ ਬਣਾਈ, ਇਹਨਾਂ ਨੇ ਕੋਈ ਆਪਦਾ ਪ੍ਰੋਗਰਾਮ ਨਹੀਂ ਦਿੱਤਾ, ਕੋਈ ਮੈਨੀਫੈਸਟੋ ਨਹੀਂ ਦਿੱਤਾ, ਇੱਕੋ ਮੈਨੀਫੈਸਟੋ ਦਿੱਤਾ ਕਿ ਮੇਰੀ ਪਾਰਟੀ ਅਫੀਮ ਦੀ ਖੇਤੀ ਦੀ ਹਮਾਇਤ ਕਰਦੀ ਹੈ, ਭਾਵ ਕਿ ਮੇਰੀ ਪਾਰਟੀ ਹੀ ਹੀਰੋਇਨ ਬਣਾਏਗੀ ਔਰ ਬੱਚੇ ਵੀ ਰੋਟੀ ਨਹੀਂ ਖਾਣਗੇ, ਹੀਰੋਇਨ ਖਾਣਗੇ। ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਖਹਿਰਾ ਸਾਹਿਬ ਵੀ ਗਾਂਧੀ ਜੀ ਦੇ ਨਾਲ ਰਲ ਕੇ ਜਾਂ ਆਪਣੇ ਤੌਰ ਦੇ ਉੱਤੇ ਆਪਣੇ ਲਾਲਚ ਦੀ ਖਾਤਰ, ਖਹਿਰਾ ਸਾਹਿਬ ਬਾਦਲਾਂ ਦੇ ਬਿਲਕੁਲ ਬਹੁਤ ਨੇੜੇ ਰਹੇ ਨੇ। ਸੁਖਬੀਰ ਦੀ ਟਾਈਮ ਦੇ ਉੱਤੇ ਇਹ ਸੋਨੇ ਦੀ ਤਸਕਰੀ ਕਰਦੇ ਰਹੇ, ਇਹ ਹੀਰੋਇਨ ਦੀ ਤਸਕਰੀ ਕਰਦੇ ਰਹੇ, ਅਸਲੇ ਦੀ ਤਸਕਰੀ ਕਰਦੇ ਰਹੇ, ਪਾਕਿਸਤਾਨੀ ਸਿੰਮਾਂ ਨੂੰ ਇਹ ਵਰਤਦੇ ਰਹੇ।
ਪ੍ਰੋਸੀਕਿਊਸ਼ਨ ਦੇ ਮੁਤਾਬਕ ਇਹ ਹੈੱਡ ਨੇ ਇਹ ਬੰਦੇ ਤੇ ਇਹਨਾਂ ਦੇ ਪੰਜ ਬੰਦੇ ਜਿਹਦੇ ਨਾਲ ਇੱਕ ਉਹਨਾਂ ਦਾ OSD, ਇੱਕ ਜਿਹੜੀ ਇੱਕ ਲੜਕੀ ਹੈ ਜਿਹੜੀ ਕਿ ਉੱਥੇ ਯੂਕੇ ਰਹਿੰਦੀ ਹੈ, ਉਸ ਨੇ ਜਿਹੜਾ ਮੁੱਖ ਦੋਸ਼ੀ ਹੈ ਮਹਿੰਦਰ ਸਿੰਘ, ਉਸ ਨੂੰ ਇਹ ਆਖਿਆ ਕਿ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਮੁਸੀਬਤ ਆਵੇ ਮਾਲ ਮੂਲ ਫੜੇ ਜਾਣ ਦੀ, ਤੇ ਤੁਸੀਂ ਖਹਿਰਾ ਸਾਹਿਬ ਦੇ OSD ਨਾਲ ਗੱਲ ਕਰੋ, ਸਪੈਸ਼ਲ ਡਿਊਟੀ। ਅੱਛਾ, ਸਪੈਸ਼ਲ ਡਿਊਟੀ ਜਿਹੜਾ ਹੈ ਉਹਦੀ ਤੁਸੀਂ ਗੱਲ ਕਰੋ, ਤੇ ਉਹ ਸਪੈਸ਼ਲ ਡਿਊਟੀ ਨੇ ਉਹਨਾਂ ਦਿਨਾਂ ਦੇ ਵਿੱਚ ਹੀ, ਜਿਨ੍ਹਾਂ ਦਿਨਾਂ ਦੇ ਵਿੱਚ ਇਹ ਸਾਰੇ ਅਫੀਮ ਤੇ ਸੋਨਾ ਵਗੈਰਾ ਫੜੇ ਜਾਂਦੇ ਨੇ, ਉਹਨਾਂ ਨੇ 90 ਵਾਰਾਂ ਤੋਂ ਵੱਧ ਟੈਲੀਫੋਨ ਮਤਲਬ ਉਸ ਬੰਦੇ ਨੂੰ ਕੀਤੇ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ। ਇਹਦਾ ਮਤਲਬ ਹੈ ਕਿ ਉਸ ਸਮਗਲਰਾਂ ਨਾਲ ਖਹਿਰਾ ਸਾਹਿਬ ਦੀ ਬਹੁਤ ਨੇੜਤਾ ਹੈ। ਜਦੋਂ ਉਹਦੇ ਪੁਲਿਸਮੈਨ ਨੇ, ਉਹਦੇ ਗਨਮੈਨ ਨੇ 90 ਵਾਰਾਂ ਤੋਂ ਵੱਧ ਟੈਲੀਫੋਨ ਕੀਤੇ ਨੇ, ਤੇ ਫਿਰ ਇਹਦੇ ਵਿੱਚ ਕੋਈ ਸ਼ੱਕ ਰਹਿ ਜਾਂਦੀ ਹੈ। ਔਰ ਪੁਲਿਸ ਨੇ ਸਾਰਾ ਉਹ ਪਿੱਛੇ ਕੱਢ ਕੇ ਤੇ ਉਹਨਾਂ ਨੇ ਕੋਰਟ ਨੂੰ ਦਿੱਤਾ, ਕੋਰਟ ਨੇ ਉਹਦੇ ਆਧਾਰ ਦੇ ਉੱਤੇ ਮਤਲਬ ਦਿੱਤਾ। ਉਹ ਸਾਰਾ ਵੇਰਵਾ ਮੈਂ ਤੁਹਾਨੂੰ ਲਿਖ ਕੇ ਦੇ ਰਿਹਾ ਉਹਦੇ ਵਿੱਚ। ਤੁਹਾਨੂੰ
ਖਹਿਰਾ ਸਾਹਿਬ ਤੋਂ ਕਿੰਨੇ ਸਮੈਕ ਤੇ ਕਿੰਨੇ ਬਿਸਕੁਟ ਫੜੇ ਗਏ ਸੀ?
24 ਕਿਲੋ, 24 ਕਿਲੋ ਤੋਂ ਵੱਧ ਹੋ ਸਕਦਾ ਹੈ, ਕਿਉਂਕਿ ਕੀਮਤ ਦੇ ਮੁਤਾਬਕ ਹੁੰਦਾ। ਮਿਸਾਲ ਤੌਰ 'ਤੇ ਸੋਨੇ ਦੇ ਭਾਅ ਦੇ ਮੁਤਾਬਕ 1 ਕਿਲੋ 40 ਦਾ ਬਣਦਾ ਹੈ, 39 ਦਾ ਬਣਦਾ ਹੈ, ਤੇ ਉਹ 40 ਦਾ ਬਣਾਉਣ ਦੀ ਖਾਤਰ ਥੋੜ੍ਹਾ ਜਿਹਾ 100 ਗ੍ਰਾਮ ਹੋਰ ਵੱਧ ਪਾ ਦਿੰਦੇ ਨੇ। ਇਸੇ ਤਰ੍ਹਾਂ ਨਾ ਉਹ ਕੀਮਤ ਦੇ ਆਧਾਰ 'ਤੇ ਕਿ 50,000 ਦੀ, ਇੰਨੇ ਦੀ, ਇੰਨੇ ਦੀ, ਜਿੰਨੇ ਦਾ ਪੈਕ ਉਹਨਾਂ ਨੇ ਬਣਾਉਣਾ ਹੁੰਦਾ, ਥੋੜ੍ਹਾ ਜਿਹਾ 150 ਗ੍ਰਾਮ ਅੱਗੇ ਪਿੱਛੇ ਕਰਦੇ ਰਹਿੰਦੇ, ਪਰ ਕਿਲੋ ਤੋਂ ਤਕਰੀਬਨ ਉੱਪਰ ਹੀ ਹੁੰਦਾ।
ਸਮੈਕ ਕਿੰਨੇ ਕੁ ਸੀਗੀ ਜੀ ਫੜੀ ਗਈ?
ਹਾਂਜੀ,
ਸਮੈਕ ਕਿੰਨੀ ਫੜੀ ਗਈ ਸੀ?
ਸਮੈਕ ਦੋ ਪੈਕ, ਦੋ ਪੈਕ ਉਹਦੇ ਵਿੱਚ ਹੈ, ਉਹਦੇ ਵਿੱਚ ਕਿੰਨੀ ਸੀ ਉਹਦਾ ਮਤਲਬ ਪੂਰਾ ਨਹੀਂ ਵੇਰਵਾ।
ਨਹੀਂ, ਪੂਰਾ ਮਾਮਲਾ ਕੀ ਸੀਗਾ ਸੁਖਪਾਲ ਸਿੰਘ ਖਹਿਰਾ ਵਾਲਾ, ਜਿਹੜਾ ਕਿੰਨੀ ਡੇਟ ਨੂੰ ਇਹਨਾਂ ਤੇ ਫੜਿਆ ਗਿਆ ਸੀ, ਕਿੰਨੇ ਬੰਦੇ ਸ਼ਾਮਲ ਕੀਤੇ ਗਏ ਸੀ, ਕਿਸ ਤਰ੍ਹਾਂ ਕਰਕੇ?
ਹਾਂ, ਉਹ ਇਹ ਜਦੋਂ ਜਿਸ ਦਿਨ FIR ਦਰਜ ਹੋਈ ਹੈ, ਮੈਂ ਤੁਹਾਨੂੰ ਉਹ ਮਤਲਬ ਦੇ ਰਿਹਾ ਹਾਂ 5/3/15 ਨੂੰ। ਇਹ ਤਾਂ ਖਹਿਰਾ ਸਾਹਿਬ ਤਾਂ ਕਹਿੰਦੇ ਨੇ ਨਾ ਕਿ ਹੁਣ ਕੈਪਟਨ ਨੇ ਮੇਰੇ ਤੇ ਜਾਣ ਕੇ ਵਿਰੋਧ ਨਾਲ ਪਾਤਾ। ਉਹ 5/3/15 ਨੂੰ ਇਹ Punjab ਸਰਕਾਰ ਦੇ, Punjab ਕਾਂਗਰਸ ਦੇ ਸਪੋਕਸਮੈਨ ਸੀ ਤੇ ਸੁਖਬੀਰ ਸਿੰਘ ਉਸ ਟਾਈਮ ਹੋਮ ਮਿਨਿਸਟਰ ਸੀ। ਇਹ ਸੁਖਬੀਰ ਸਿੰਘ ਦੀ ਸਰਪ੍ਰਸਤੀ ਹੇਠ ਮਤਲਬ ਕੰਮ ਕਰ ਰਹੇ ਸੀਗੇ ਤੇ ਉਹਦੇ ਵਿੱਚ ਉਹਨਾਂ ਨੇ 24 ਕਿਲੋ ਤਾਂ ਮਤਲਬ ਸੋਨਾ ਹੈ, ਦੋ ਉਹਦੇ ਨੇ, ਬਾਕੀ ਪਾਕਿਸਤਾਨ ਦੇ ਸਿਮ ਵਰਤੇ ਗਏ ਨੇ ਜਿਹੜੇ ਕਿ ਮੋਬਾਈਲਾਂ ਦੇ ਵਿੱਚ ਵੀ ਹੋ ਸਕਦੇ ਨੇ ਉਸ ਟਾਈਮ ਦੇ ਉੱਤੇ। ਔਰ ਅਸਲਾ ਜਿਹੜਾ ਉਹ ਅਨਬ੍ਰਾਂਡਡ ਸੀ, ਕੋਈ ਬੈਬਲਿਸ ਕਾਰਡ ਵਗੈਰਾ ਦਾ ਨਹੀਂ ਸੀ, ਜਿਹੜਾ ਕਿ ਉਹ ਤਕਰੀਬਨ ਪਾਕਿਸਤਾਨ ਦੇ ਨਾਲ ਆਇਆ ਕਰਕੇ ਪਾਕਿਸਤਾਨ ਦੇ ਹੀ ਬ੍ਰਾਂਡ ਹੋਏਗਾ। ਤੇ ਇਸ ਤੋਂ ਇਹ ਪ੍ਰਜ਼ਿਊਮ ਕੀਤਾ ਜਾ ਸਕਦਾ ਹੈ ਕਿ ਜੇ ਇੱਕ ਵਾਰੀ ਫੜਿਆ ਜਾਂਦਾ ਬੰਦਾ, ਕਿ ਜ਼ਰੂਰੀ ਨਹੀਂ ਤਾਂ ਉਹ ਪਹਿਲੀ ਵਾਰੀ ਫੜਿਆ ਗਿਆ, ਪਹਿਲੀ ਵਾਰ ਕਿਵੇਂ ਫੜਿਆ ਗਿਆ। ਇਹ 11 ਬੰਦੇ ਫੜੇ ਗਏ ਸੀ, ਬਿਨਾਂ ਮਤਲਬ ਮਾਲ ਬਰਾਮਦ ਹੋਏ ਤੋਂ FIR ਦਰਜ ਨਹੀਂ ਹੋ ਸਕਦੀ। FIR ਦੇ ਵਿੱਚ ਨਹੀਂ ਨਾ ਲਿਖਿਆ ਜਾ ਸਕਦਾ ਕਿਆ ਮਾਲ ਹੈ। ਜੇ ਮਾਲ ਬਰਾਮਦ ਹੋਇਆ ਤੇ ਉਹਨੂੰ ਲਿਖਣਾ ਪਏਗਾ ਕਿ ਕਿੱਥੋਂ ਬਰਾਮਦ ਹੋਇਆ। ਜਦੋਂ ਹੁਣ ਉਹ ਕਹਿੰਦੇ ਨੇ ਕਿ 11 ਬੰਦੇ ਅਰੈਸਟ ਹੋਏ ਹੈ ਤੇ ਮਾਲ ਬਰਾਮਦ ਹੋਇਆ, ਤੇ ਇਹਦਾ ਤਾਂ ਕੁਦਰਤੀ ਗੱਲ ਹੈ ਕਿ ਵੀ ਮਤਲਬ 11 ਬੰਦੇ ਅਰੈਸਟ ਹੋਏ ਹੈ ਤਾਂ ਹੀ ਉਹਨਾਂ ਤੋਂ ਮਾਲ ਬਰਾਮਦ ਹੋਇਆ।
ਕੀ ਉਸ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਨਾਮ ਸੀਗਾ ਜਦੋਂ FIR ਦੇ ਵਿੱਚ?
ਨਹੀਂ, FIR ਦੇ ਵਿੱਚ ਤਾਂ ਜਦੋਂ ਉਹਨਾਂ ਨੇ ਉਹਨੂੰ ਬੇਲ ਅਣਪਛਾਤਾ ਬਣਾ ਕੇ ਉਹ ਤੋਂ ਬਾਅਦ ਸੁਖਬੀਰ ਨੇ ਸਪੈਸ਼ਲ ਇੱਕ ਮਤਲਬ ਇਨਵੈਸਟੀਗੇਸ਼ਨ ਟੀਮ ਬਣਾਈ, ਇੱਕ ਸੈੱਟ ਬਣਾਈ। ਉਸ ਸੈੱਟ ਦੇ ਵਿੱਚ ਬੜੇ ਸੀਨੀਅਰ ਅਫਸਰ ਪਾਏ ਗਏ। ਇੱਕ ਮੇਰੇ ਖਿਆਲ ਸ਼ਾਇਦ DIG ਹੈ, ਇੱਕ SSP ਹੈ, ਇੱਕ SP ਹੈ, ਤੇ ਉਹਨਾਂ ਤਿੰਨਾਂ ਨੇ ਉਹ ਇਹ ਦੋ ਬੰਦੇ ਅਣਪਛਾਤੇ ਬਣਾ ਕੇ, ਜਿਹੜੇ ਕਿ ਬੰਦੇ ਮਤਲਬ ਪਹਿਲਾਂ 4 ਦਿਨ ਪਹਿਲਾਂ ਪਛਾਣ ਆਏ ਸੀ, ਜਿਨ੍ਹਾਂ ਦੀ FIR ਦਰਜ ਹੋਈ, ਜਿਨ੍ਹਾਂ ਦੀ ਅਰੈਸਟ ਵੀ ਮਤਲਬ ਪੁਲਿਸ ਨੂੰ ਪਾਈ, ਉਹਨਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਦੋ ਬੰਦੇ ਅਣਪਛਾਤੇ ਬਣਾ ਕੇ 9 ਦਾ ਚਲਾਨ ਕਰਤਾ। ਉਹ ਜਿਹੜੇ 9 ਬੰਦੇ ਸੀ, ਉਹਨਾਂ ਦੇ ਜਿਹੜੇ ਦੋ ਬੰਦੇ ਅਣਪਛਾਤੇ ਹੋਏ ਸੀ, ਉਹਨਾਂ ਚੋਂ ਇੱਕ ਬੰਦਾ ਫੇਰ ਆ ਕੇ ਪੁਲਿਸ ਕੋਲੇ ਸਰੈਂਡਰ ਕਰ ਗਿਆ ਕਿ ਵੀ ਮੈਂ ਤਾਂ ਮਤਲਬ ਵਿੱਚ ਨਾਲ ਸ਼ਾਮਲ ਸੀ ਤੇ ਮੈਂ ਭਗੌੜਾ ਨਹੀਂ ਹੋਣਾ ਚਾਹੁੰਦਾ। ਇੱਕ ਬੰਦਾ ਰਹਿ ਗਿਆ। ਜਿਹੜਾ ਇੱਕ ਬੰਦਾ ਰਹਿ ਗਿਆ ਜਿਹਨੂੰ ਕਿ ਪੁਲਿਸ ਨੇ ਅਣਪਛਾਤਾ ਕੀਤਾ ਸੀ, ਜਿਹਦਾ ਨਾਂ ਕੱਢਣ ਦੀ ਖਾਤਰ ਹੀ ਹੋਮ ਮਿਨਿਸਟਰੀ ਨੇ ਕਹਿ ਲਓ ਜਾਂ ਸੁਖਬੀਰ ਜੀ ਇਸ ਲਈ ਜ਼ਿੰਮੇਵਾਰ ਨੇ, ਬਚ ਨਹੀਂ ਸਕਦੇ ਇਸ ਜ਼ਿੰਮੇਵਾਰੀ ਤੋਂ, ਉਸ ਨੂੰ ਬਚਾਉਣ ਦੀ ਖਾਤਰ ਸਿੱਟ ਬਣਾਈ ਗਈ ਸੀ। ਤੇ ਉਹ ਬੰਦੇ ਨੇ ਹਾਈ ਕੋਰਟ ਵਿੱਚ ਜਾ ਕੇ ਕਿਹਾ ਕਿ ਮੈਨੂੰ ਇਹ ਪੜਤਾਲ ਨਹੀਂ ਮਨਜ਼ੂਰ, ਮੈਨੂੰ ਪਤਾ ਨਹੀਂ CBI ਦੀ ਪੜਤਾਲ ਕਰਾਈ ਜਾਵੇ, ਮੇਰਾ Punjab ਸਰਕਾਰ ਦੇ ਉੱਤੇ ਕੋਈ ਭਰੋਸਾ ਨਹੀਂ। ਜੇ ਖਹਿਰਾ ਸਾਹਿਬ ਉਹਦੇ ਵਿੱਚ ਨਹੀਂ ਸੀ, ਇੱਕੋ ਇੱਕ ਬੰਦਾ ਰਹਿ ਗਿਆ ਅਣਪਛਾਤਾ ਜਿਹੜਾ ਮਤਲਬ ਭਗੌੜਾ ਸੀ, ਤੇ ਉਹ ਭਗੌੜਾ ਬੰਦਾ ਹੀ ਕੋਰਟ ਦੇ ਵਿੱਚ ਜਾ ਕੇ ਕਹਿੰਦਾ ਕਿ ਮੈਂ ਉਹ ਬੰਦਾ ਹਾਂ ਤੇ ਮੈਨੂੰ ਇਹ ਪੜਤਾਲ ਨਹੀਂ, ਤੇ ਫਿਰ ਇਹਦਾ ਸਾਫ਼ ਹੈ ਕਿ ਕਨਫੈਸ਼ਨ ਸਟੇਟਮੈਂਟ ਹੈ ਕਿ ਸੁਖਪਾਲ ਸਿੰਘ ਨੇ ਆਪ ਜਾ ਕੇ ਕਿਹਾ ਕਿ ਮੈਨੂੰ ਇਹਦੀ ਨਹੀਂ, ਨਹੀਂ ਜੀ, ਉਹਦਾ ਤਾਲੁਕ ਹੀ ਨਹੀਂ ਸੀ ਕੋਈ, ਉਹਨੇ ਆਪ ਜਾ ਕੇ ਆਖਿਆ ਕਿ ਮੈਨੂੰ ਇਹ ਮਨਜ਼ੂਰ ਨਹੀਂ।
ਤੇ ਬੀਬੀ ਖਾਲੜਾ ਜੀ ਦਾ ਤੁਸੀਂ
ਹਾਂਜੀ,
ਮਿਸਿਸ ਖਾਲੜਾ ਜੀ ਬਾਰੇ?
ਬੀਬੀ ਖਾਲੜਾ ਦੇ ਤੌਰ ਤੇ ਇਹ ਹੈ ਕਿ ਵੀ ਜਦੋਂ ਇਹ ਗੱਲ ਸਾਫ਼ ਹੋ ਚੁੱਕੀ ਹੈ ਕਿ ਖਹਿਰਾ ਸਾਹਿਬ ਨੇ ਬੈਂਸ ਭਰਾ ਵੀ ਛੱਡ ਦਿੱਤੇ ਨੇ, ਖਹਿਰਾ ਸਾਹਿਬ ਨੇ ਕਾਂਗਰਸ ਨੂੰ ਵੀ ਖੁਸ਼ ਰੱਖ ਲਿਆ। ਕਾਂਗਰਸ ਦੇ ਮੁਕਾਬਲੇ ਖਹਿਰਾ ਸਾਹਿਬ ਨੂੰ ਉਮੀਦਵਾਰ ਦੇਣਾ ਚਾਹੀਦਾ ਸੀ, ਪਰ ਉਹ ਨਹੀਂ ਦੇ ਸਕੇ। ਉੱਥੇ ਕਾਂਗਰਸ ਦੇ ਸੀਨੀਅਰ ਲੀਡਰ ਦੇ ਮੁਤਾਬਕ ਕਾਮਰੇਡ ਦੇਤਾ, ਉਹ ਵੀ ਨਾ ਖੱਬਾ ਨਾ ਸੱਜਾ, ਇੱਕ ਗਾਹਾਂ ਨਵਾਂ ਉਹਨਾਂ ਦੇ ਵਿੱਚੋਂ ਉਹਦਾ ਨਵਾਂ ਡੈਰੀਵੇਸ਼ਨ। ਤੇ ਦੂਜੇ ਪਾਸੇ ਇਹਨਾਂ ਨੇ ਮਤਲਬ ਉਹ ਦੇਤਾ, CPI ਦਾ ਦੇਤਾ। ਮਤਲਬ ਇਹ ਵੀ ਇਹਨਾਂ ਨੇ ਕਾਂਗਰਸ ਨਾਲ ਵੀ ਆਪਦੀ ਸਾਂਝ ਰੱਖ ਲਈ। ਖਹਿਰਾ ਸਾਹਿਬ ਇਕੱਲਾ ਇੱਥੇ ਨਹੀਂ, ਖਹਿਰਾ ਸਾਹਿਬ ਦੇ ਤਾਂ ਬਹੁਤ ਸਕੈਂਡਲ ਸਾਹਮਣੇ ਆ ਰਹੇ ਹੈ। ਜਦੋਂ ਖਹਿਰਾ ਸਾਹਿਬ ਕਹਿੰਦੇ ਸੀਗੇ ਕਿ ਸਕੈਂਡਲ ਹੋਏ ਨੇ ਜੀ, ਆਪਣੇ ਉਹ ਰੇਤੇ ਦੇ ਸਕੈਂਡਲ ਹੋਏ ਆ, ਫਲਾਨੇ ਹੋਏ ਆ, ਮੈਂ ਉਸ ਸੰਬੰਧ ਦੇ ਵਿੱਚ ਇਹਨਾਂ ਨੂੰ ਮਿਲਣਾ ਚਾਹੁੰਦਾ ਸਾਂ, ਮੈਂ ਉਹ ਰਾਹੁਲ ਨੂੰ ਮਿਲਿਆ ਉਹਨਾਂ ਸੰਬੰਧ ਦੇ ਵਿੱਚ ਕਿ ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਉਸ ਟਾਈਮ ਦਰਅਸਲ ਖਹਿਰਾ ਸਾਹਿਬ ਇਸ ਕੰਮ ਦੀ ਖਾਤਰ ਨਹੀਂ ਸੀ ਮਿਲ ਰਹੇ, ਇਸ ਗੇਮ ਦੀ ਖਾਤਰ ਮਿਲ ਰਹੇ ਸੀ। ਖਹਿਰਾ ਸਾਹਿਬ ਮਹਿਸੂਸ ਕਰਦੇ ਸੀ ਕਿ ਮੈਂ ਕਾਂਗਰਸ ਛੱਡ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਕੈਪਟਨ ਦੀ ਕੀਮਤ ਦਿਨੋਂ ਦਿਨ ਕਾਂਗਰਸ ਦੇ ਵਿੱਚ ਘਟ ਰਹੀ ਹੈ। ਉਹਨਾਂ ਦਿਨਾਂ ਦੇ ਵਿੱਚ ਸਿੱਧੂ ਨਹੀਂ ਸੀ ਚਮਕਿਆ ਕਿਉਂਕਿ 4 ਸੂਬਿਆਂ ਦੀਆਂ, 8 ਸੂਬਿਆਂ ਦੀਆਂ ਜਿਹੜੀਆਂ ਚੋਣਾਂ ਨਹੀਂ ਸੀ ਹੋਈਆਂ। ਇਸ ਕਰਕੇ ਉਹ ਮਹਿਸੂਸ ਕਰਦੇ ਸੀ ਕਿ ਜੇ ਮੈਂ ਅੱਜ ਕਾਂਗਰਸ ਦੇ ਵਿੱਚ ਹੁੰਦਾ ਤਾਂ ਮੈਂ ਮਤਲਬ ਸੀਨੀਅਰ ਮੋਸਟ ਹੁੰਦਾ।
ਕੈਮਰਾ ਪਿੱਛੇ ਕਰ ਲਾ ਯਾਰ।
ਉਹਨਾਂ ਨੇ ਜਾ ਕੇ ਰਾਹੁਲ ਨੂੰ ਇੱਕ ਸਬਜ਼ ਬਾਗ ਵਿਖਾਇਆ ਕਿ ਮੈਂ 14 ਬੰਦੇ ਆਮ ਪਾਰਟੀ ਦੇ ਲਿਆ ਕੇ ਤੇ ਆਪਦੀ ਇੱਕ ਨਵੀਂ ਪਾਰਟੀ ਬਣਾ ਸਕਦਾ।
ਜੇ ਮੈਨੂੰ ਕਾਂਗਰਸ ਦੇ ਵਿੱਚ ਤੁਸੀਂ ਮੁੱਖ ਮੰਤਰੀ ਬਣਨ ਦਾ ਮੌਕਾ ਦਿਓ ਤੇ ਮੈਂ ਇਹ 14 ਦੇ 14 ਬੰਦੇ, ਜਿਹੜੇ ਕਿ 14 ਤੋਂ ਵੱਧ ਬੰਦੇ ਜਿਹੜੇ ਕਿ ਮੈਂ ਨਵੀਂ ਪਾਰਟੀ ਆਪਦੀ ਬਣਾਉਂਗਾ, ਉਹ ਮੈਂ ਕਾਂਗਰਸ ਦੇ ਵਿੱਚ ਰਲਾ ਸਕਦਾ, ਸ਼ਰਤ ਇਹ ਹੈ ਕਿ ਮੈਨੂੰ ਮੁੱਖ ਮੰਤਰੀ ਬਣਾਇਆ ਜਾਵੇ। ਪਰ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਕੈਪਟਨ ਸਾਹਿਬ ਜੋ ਕੁਛ ਕਰ ਰਹੇ ਹੈ, ਜਿਵੇਂ ਬਾਦਲਾਂ ਨੂੰ ਬਚਾ ਰਹੇ ਹੈ, ਜਿਵੇਂ ਸਮਝ ਲਓ ਵੀ ਬਾਦਲਾਂ ਦੇ ਸਾਰੇ ਜਿੰਨੇ ਸਕੈਂਡਲ ਢੱਕ ਰਹੇ ਨੇ, ਉਹ ਰਾਹੁਲ ਤੱਕ ਵੀ ਪਹੁੰਚਦੀ ਹੈ ਗੱਲ, ਸਾਰੀ ਕਾਂਗਰਸ ਤੱਕ ਵੀ ਪਹੁੰਚਦੀ ਹੈ। ਰਾਹੁਲ ਜ਼ਰੂਰ, ਜਿੱਥੋਂ ਤੱਕ ਮੇਰੀ ਸੋਚ ਹੈ, ਮੈਂ ਤਾਂ ਸੁਣਿਆ ਕਿ ਰਾਹੁਲ ਜੀ ਚਾਹੁੰਦੇ ਨੇ, ਪਰ ਚਲੋ ਆਪਾਂ ਇਹ ਨਹੀਂ ਕਹਿ ਸਕਦੇ, ਕੱਲ੍ਹ ਨੂੰ ਆਪਾਂ ਨਾਂ ਕਿਹਦਾ ਲਵਾਂਗੇ। ਰਾਹੁਲ ਜੀ ਜ਼ਰੂਰ ਸੋਚਦੇ ਹੋਣਗੇ ਕਿ ਇੱਥੇ ਉਹ ਆਪਣੇ ਨਰਸਿਮਹਾ ਰਾਓ ਨਾ ਹੋਵੇ ਕਿ ਮਤਲਬ Punjab ਆਪਣੇ ਕਾਂਗਰਸ ਨੂੰ ਖਤਮ ਹੀ ਕਰ ਦਿੱਤਾ ਜਾਵੇ, Punjab ਦੇ ਵਿੱਚ ਵੀ ਕੈਪਟਨ ਸਾਹਿਬ ਖਤਮ ਹੀ ਕਰ ਰਹੇ ਹੈ, ਇਸ ਕਰਕੇ ਬਦਲ ਜ਼ਿਆਦਾ ਫਾਇਦੇਮੰਦ ਰਹੇਗਾ। ਤੇ ਉਸ ਵਾਸਤੇ ਉਹਨਾਂ ਨੇ ਸੋਚਿਆ ਕਿ ਠੀਕ ਹੈ, ਉਹਨਾਂ ਨੇ ਖਹਿਰਾ ਸਾਹਿਬ ਨੂੰ ਹਾਂ ਕਹਿ ਦਿੱਤੀ। ਖਹਿਰਾ ਸਾਹਿਬ ਨੇ ਉਸੇ ਆਧਾਰ ਦੇ ਉੱਤੇ ਆ ਕੇ ਆਪਣੇ 14 ਬੰਦਿਆਂ ਕੀ ਸਾਰੀ ਆਮ ਆਦਮੀ ਪਾਰਟੀ ਦਾ ਬੁਲਾਇਆ, ਜਿਹਦੇ ਵਿੱਚ 14 ਤੋਂ ਵੱਧ 15-16 ਬੰਦੇ ਵੀ ਨਾਲ ਇਕੱਠੇ ਹੋ ਗਏ ਸੀ। ਪਰ ਬਾਅਦ ਦੇ ਵਿੱਚ ਜਿਹੜੇ ਕਿ ਜਿਵੇਂ ਕਿ ਪਤਾ ਲੱਗਿਆ ਕਿ ਇਹਨਾਂ ਨੇ ਇਸ ਹਾਲਤ ਦੇ ਵਿੱਚ, ਮੈਂ ਨਹੀਂ ਕਹਿੰਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਜਦੋਂ ਕੋਈ ਬੰਦਾ ਇਹ ਮੰਗਦਾ ਐਡੀ ਵੱਡੀ ਗੱਲ ਕਿ ਮੈਂ ਤੁਹਾਡੇ ਨਾਲ 14 ਤੋਂ ਵੱਧ ਬੰਦੇ ਰਲਾਉਣਾ ਹੈ, ਤੇ ਫਿਰ ਤਾਂ ਰਾਹੁਲ ਕੋਲੇ ਇਹ ਕੋਈ ਆਲਟਰਨੇਟਿਵ ਨਹੀਂ ਨਾ ਜਾਂਦਾ ਕਿ ਜੇ ਮੈਂ ਅੱਜ ਕੋਈ ਚੇਂਜ ਦੀ ਗੱਲ ਕਰਦਾ ਹਾਂ ਤਾਂ ਕੈਪਟਨ ਸਾਹਿਬ ਕੋਲੇ ਪਾਵਰ ਜ਼ਿਆਦਾ ਹੋਏਗੀ, ਸਰਕਾਰ ਕਿਤੇ ਟੁੱਟ ਨਾ ਜਾਵੇ, ਨਵੇਂ 14 ਬੰਦੇ ਆ ਜਾਣਗੇ। ਉਹ ਕੁਦਰਤੀ ਗੱਲ ਹੈ, ਰਾਹੁਲ ਸਾਹਿਬ ਨੂੰ ਬਲ ਮਿਲਿਆ ਹੋਏਗਾ ਤੇ ਉਸ ਟਾਈਮ ਇਹ ਕੁਦਰਤੀ ਮੰਗ ਹੋ ਸਕਦੀ ਹੈ ਕਿ ਮੈਨੂੰ ਆਰਥਿਕ ਮਦਦ ਦਿਓ। ਸ਼ਡਿਊਲ ਕਾਸਟ ਵਾਸਤੇ, ਚਲੋ ਜਨਰਲ ਵਾਸਤੇ ਨਹੀਂ ਮੰਗਦੇ, ਇਹਦਾ ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਨੇ ਉਹਨਾਂ ਨੂੰ ਜਿੰਨਾ ਟਾਈਮ ਉਹਨਾਂ ਦਾ ਰਹਿੰਦਾ ਓਨੇ ਟਾਈਮ ਦਾ 3 ਸਾਲ ਦਾ ਜਿੰਨਾ ਤਕਰੀਬਨ ਉਹਨਾਂ ਦਾ TA DA ਤੇ ਉਹਨਾਂ ਦੀ ਤਨਖਾਹ ਬਣਦੀ ਹੈ, ਉਹ ਸਾਰੀ ਜੇ ਅੱਜ ਆਪਾਂ ਦੇ ਦਈਏ ਤਾਂ ਉਹਨੂੰ ਸਾਰਿਆਂ ਤੋਂ ਜਿਵੇਂ ਮਰਜ਼ੀ ਕਰਵਾ ਲਓ। ਇਸ ਆਧਾਰ ਦੇ ਉੱਤੇ ਉਹਨਾਂ ਨੇ ਇਹ ਕੈਲਕੂਲੇਟ ਕਰਕੇ ਕਿ 3 ਸਾਲ ਜਿਹੜੇ ਰਹਿੰਦੇ ਨੇ, MLA ਦੀ ਕਿੰਨੀ ਤਨਖਾਹ, TA DA ਕਿੰਨਾ ਬਣਦਾ, ਓਨਾ ਆਪਾਂ MLA ਨੂੰ ਦੇ ਦਿਓ ਤੇ ਉਹ ਆਪਣੇ ਖਾਤਰ ਖੜ੍ਹ ਜਾਣਗੇ, ਉਹਨਾਂ ਨੂੰ ਫਿਰ ਦੁੱਖ ਕੀ ਹੈ? ਇੱਕ ਦੂਜਾ ਉਹਨਾਂ ਦਾ ਦਿਮਾਗ ਇਹ ਮਤਲਬ ਬ੍ਰੇਨ ਵਾਸ਼ ਕੀਤਾ ਗਿਆ ਕਿ ਜੇ ਇੱਕ ਵਾਰੀ MLA ਬਣ ਜਾਂਦਾ ਬੰਦਾ, ਭਾਵੇਂ ਅਗਲੇ ਦਿਨ ਤਨਖਾਹ ਦੇ ਦੇ, ਉਸ ਨੂੰ ਉਮਰ ਭਰ ਪੈਨਸ਼ਨ ਮਿਲਦੀ ਰਹਿਣੀ ਹੈ। ਤੇ ਤੁਸੀਂ ਇਹ ਅਸਤੀਫਾ ਦਿਓ, ਤੁਸੀਂ ਅਸਤੀਫਾ ਦੇ ਕੇ ਮੇਰੀ ਪਾਰਟੀ
ਮੇਨ ਪ੍ਰੈਸ ਕਾਨਫਰੰਸ ਦਾ ਮਹੱਤਵ ਕੀ ਸੀਗਾ ਜਿਹਦਾ, ਇਹ ਬਰੀਫ ਕਰਕੇ ਦੱਸ ਦਿਓ ਬਸ ਸ਼ਾਰਟ ਜੀ।
ਦੂਜਾ ਉਹ ਜਿਹੜਾ ਪ੍ਰੈਸ ਕਾਨਫਰੰਸ ਦਾ ਅਸਲ ਮਤਲਬ ਇਹ ਹੈ ਕਿ ਉਹ ਹੈ ਖਹਿਰਾ ਸਾਹਿਬ ਦੀ ਅਸਲੀਅਤ ਤੇ ਬੀਬੀ ਖਾਲੜਾ ਨੂੰ ਇਹ ਪੁੱਛਣਾ ਕਿ ਬੀਬੀ ਜੀ, ਜਿਹੜੀ ਗੱਲ ਮੈਂ ਕਰ ਰਿਹਾ ਸਾਂ ਇਹਨੂੰ ਆਪਾਂ।